ਸਤਿ ਸ਼੍ਰੀ ਅਕਾਲ, ਇਹ ਅਭੇ ਹੈ ਤੇ ਅੱਜ ਅਸੀਂ ਖੇਤ ਫਿਰਦੇ ਹਾਂ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਸੁਪਰ ਸੀਡਰ ਨਾਲ ਬੀਜੀ ਹੋਈ ਕਣਕ ਦਾ ਜਿਹੜਾ ਫਾਇਦਾ ਹੈ ਉਹ ਜੀਰੀ ਨੂੰ ਮਿਲਣਾ, ਯਾਨੀ ਕਿ ਛਮ ਛਮਾਹੀ ਬਾਅਦ ਇਹਦਾ ਫਾਇਦਾ ਆਪਾਂ ਨੂੰ ਚੰਗੇ ਤਰੀਕੇ ਦੇ ਵਿੱਚ, ਚੰਗੇ ਰੂਪ ਦੇ ਵਿੱਚ ਸਾਹਮਣੇ ਆਉਣਾ। ਉਹਦਾ ਕਾਰਨ ਮੈਂ ਦਿਖਾਉਣਾ। ਇਹ ਇੱਥੇ ਆਪਾਂ ਦੇਖੀਏ, ਆਹ ਪਰਾਲੀ ਹੈ, ਇਹ ਸਾਰੀ ਪਰਾਲੀ ਹੈ ਜਿਹੜੀ ਇਹ ਵਿੱਚੋਂ ਨਿਕਲੀ ਹੈ। ਇਹ ਸਾਰੀ ਪਰਾਲੀ, ਆਹ ਦੇਖੋ ਪਰਾਲੀ ਹੈ, ਇਹ ਵਿੱਚੋਂ ਨਿਕਲੀ ਹੈ, ਇਹ ਗਲ ਚੁੱਕੀ ਹੈ ਤੇ ਜਮਾਂ ਜਾਨ ਨਹੀਂ ਰਹੀ। ਅਤੇ ਜਿਹੜੇ ਇਹਦੇ ਵਿਚਲੇ ਤੱਤ ਨੇ, ਕਿਹੜੇ ਕਿਹੜੇ ਤੱਤ ਨੇ, ਉਹ ਆਪਾਂ ਗੱਲ ਕਰਦੇ ਹਾਂ।
ਤਾਂ ਬਾਰਾਂ ਤੱਤ ਆ ਜਿਹੜੇ ਸਕਰੀਨ 'ਤੇ ਦਿਖਾਈ ਦੇ ਰਹੇ ਨੇ, ਇਹ ਆਪਾਂ ਨੂੰ ਪਰਾਲੀ ਦੇ ਵਿੱਚੋਂ ਮਿਲਦੇ ਨੇ, ਜਿਹਦੇ 'ਚ nitrogen, silicon, potassium, phosphorus, zinc, sulphur, magnesium, calcium, ਲੋਹਾ, ਮੈਂਗਨੀਜ਼, ਕਾਪਰ ਅਤੇ ਬੋਰੋਨ। ਅਤੇ ਨਾਲ ਪ੍ਰਤੀਸ਼ਤ ਅਤੇ ਕਿੱਲੋਆਂ ਦੇ ਵਿੱਚ ਵੀ ਜੇਕਰ ਪੱਚੀ ਟਨ ਜਿਹੜੀ ਪਰਾਲੀ ਹੈ ਉਹ ਆਪਾਂ ਵਿੱਚ ਰਲਾਉਂਦੇ ਹਾਂ ਤਾਂ ਉਹਦੇ 'ਚੋਂ ਕਿੰਨੇ ਕਿੱਲੋ ਤੱਤ ਉਹ ਵੀ ਆਪਾਂ ਨਾਲ ਦਿੱਤੇ ਹੋਏ ਨੇ। ਸਭ ਤੋਂ ਵੱਧ ਸਿਲੀਕੋਨ ਅਤੇ ਪੋਟਾਸ਼ ਤੱਤ ਮਿਲਦਾ ਅਤੇ ਉਸ ਤੋਂ ਬਾਅਦ ਨਾਈਟ੍ਰੋਜਨ ਆਪਾਂ ਨੂੰ ਬਾਰਾਂ ਕਿੱਲੋ ਤੋਂ ਲੈ ਕੇ ਤੀਹ ਕਿੱਲੋ ਤੱਕ ਮਿਲ ਜਾਂਦੀ ਹੈ ਅਤੇ ਇਸ ਤੋਂ ਇਲਾਵਾ ਫਾਸਫੋਰਸ ਵੀ ਦੋ ਢਾਈ ਕਿੱਲੋ ਅਤੇ ਜ਼ਿੰਕ ਸਾਢੇ ਸੱਤ ਸੌ ਗ੍ਰਾਮ ਅਤੇ ਇਸ ਦੇ ਨਾਲ ਹੀ ਬਾਕੀ ਤੱਤ ਵੀ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਆਪਾਂ ਨੂੰ ਮਿਲਦੇ ਨੇ, ਜਿਹੜੇ ਲਘੂ ਤੱਤ ਆਪਾਂ ਸਪਰੇਅ ਕਰਦੇ ਹਾਂ ਜਾਂ ਫਸਲਾਂ ਦੇ ਵਿੱਚ ਪਾਉਂਦੇ ਹਾਂ। ਕੁੱਲ ਮਿਲਾ ਕੇ ਕਾਰਬਨ ਕੰਟੈਂਟ ਦੇ ਨਾਲ ਨਾਲ ਬਹੁਤ ਸਾਰੇ ਤੱਤ ਆਪਾਂ ਨੂੰ ਮਿਲਦੇ ਨੇ ਮੁਫਤ ਦੇ ਵਿੱਚ। ਅਤੇ ਆਹ ਆਪਾਂ ਵਾਹਣ ਆ ਜਿਹੜਾ ਇਹ ਵਾਹ ਕੇ ਖੁੱਲ੍ਹਾ ਛੱਡਤਾ, ਦੋ ਵਾਰੀ ਇਹ ਵਾਹੀ ਕਰਤੀ ਇਹਦੀ ਵਿੱਚ। ਇਹ ਵੀ ਜ਼ਰੂਰੀ ਹੈ ਵੀ ਜਿੰਨੀ ਛੇਤੀ ਹੋ ਸਕਦਾ ਆਪਾਂ ਆਪਣੇ ਵਾਹਣ ਨੂੰ ਵਾਹ ਕੇ ਅਤੇ ਵਿੱਚ ਖੁੱਲ੍ਹਾ ਛੱਡ ਦਈਏ, ਅਤੇ ਉਹਦੇ ਵੀ ਬਹੁਤ ਸਾਰੇ ਫਾਇਦੇ ਨੇ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।